ਮਾਨਯੋਗ ਅਹ, ਅਸ਼ਵਨੀ ਗੋਟਿਆਲ ਆਈਪੀਐਸ ਬਟਾਲਾ ਤੇ ਸ਼੍ਰੀ ਰਮਿੰਦਰ ਸਿੰਘ ਜੀ ਪੀਪੀਐਸ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ ਤੇ ਇੱਕ ਅਸੀਂ ਇੱਕ ਸਫਲਤਾ ਪ੍ਰਾਪਤ ਹੋਈ ਹੈ। ਉਹਨਾਂ ਦਿਸ਼ਾ ਨਿਰਦੇਸ਼ ਤੇ ਕੰਮ ਕਰਦਿਆਂ ਹੋਇਆਂ ਅਹ, ਥਾਣਾ ਘੁਮਾਣ ਦਾ ਪਿੰਡ ਪੈਂਦਾ ਵਾ ਬੋਝਾ, ਉੱਥੇ ਇੱਕ ਇੱਕੀ ਤਰੀਕ ਨੂੰ ਵਾਰਦਾਤ ਹੋਈ ਸੀ, ਜਿਹਦੇ ਇੱਕ ਅ, ਦੁਕਾਨਦਾਰ ਸੀ ਕਰਿਆਨੇ ਵਾਲਾ, ਉਹ ਤੋਂ ਮਾਚਿਸ ਲੈਣ ਤੋਂ, ਉਹਦੇ ਤੇ ਪੈਸੇ ਦੇਣ ਤੋਂ ਇੱਕ ਵਿਅਕਤੀ ਨੇ ਆਪਣੇ ਦਸਤੀ ਹਥਿਆਰ ਨਾਲ, ਵੈਪਨ ਨਾਲ ਮਾਰ ਦੇਣ ਦੀ ਨਾਲ ਫਾਇਰ ਕੀਤਾ ਸੀ, ਜਿੱਥੇ ਉਸੇ ਵਕਤ ਕਾਰਵਾਈ ਕਰਦੇ ਹੋਏ ਐਸਓ ਸਾਹਿਬ ਵਿਕਰਮ ਨੇ ਉਹਤੇ ਪਰਚਾ ਰਜਿਸਟਰ ਕੀਤਾ ਤੇ ਤਫਤੀਸ਼ ਨੂੰ ਗਾਂਹ ਲਿਆਂਦਾ ਤੇ ਉਸ ਉਸ ਦੀ ਤਫਤੀਸ਼ ਦੇ ਵਿੱਚ ਉਹਨਾਂ ਨੂੰ ਉਹਨੂੰ ਫੋ- ਉਹਨੂੰ ਉਹਨੂੰ ਫੋਲੋ ਕਰਦੇ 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 ਇਹਨੂੰ ਸਫਲਤਾ ਪ੍ਰਾਪਤ ਹੋਈ ਹੈ ਕਿ ਪੰਜ ਤੇ ਪੰਜ ਤਿੰਨ ਨੂੰ ਇਹਨਾਂ ਨੇ ਉਹ ਵਿਅਕਤੀ ਰਣਜੀਤ ਸਿੰਘ ਏਲੀਅਸ ਮੰਗੂ ਪੁੱਤਰ ਸਰਵਣ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੁੱਛਗਿੱਛ ਦੌਰਾਨ ਉਹਨੇ ਦੱਸਿਆ ਕਿ ਉਹ ਚਾਰ ਵੈਪਨ ਜਿਹੜੇ ਆ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ, ਜਿਹ 'ਚੋਂ ਤਿੰਨ ਇਹਨਾਂ ਨੇ ਵੈਪਨ ਸਮੇਤ ਉਹ ਵੈਪਨ ਜਿਨ੍ਹਾਂ ਨੇ ਫਾਇਰ ਕੀਤਾ ਸੀ ਉਹ ਉਹਨਾਂ ਨੇ ਬਰਾਮਦ ਕਰ ਲਿੱਤੇ ਆ ਤੇ ਇੱਕ ਵੈਪਨ ਉਹਨਾਂ ਦਾ ਗ੍ਰਿਫਤਾਰ ਕਰਨ ਜਿਹੜਾ ਫੜਨਾ ਬਾਕੀ ਹੈ ਤੇ ਦੋ ਸਾਥੀ ਜਿਹੜੇ ਇਹਨਾਂ ਦੇ ਨਾਲ ਜਿਹੜੇ ਆ ਇਨਵੋਲਵ ਇਸ ਕੰਮ 'ਚ, ਉਹ ਫੜਨੇ ਬਾਕੀ ਹੈ। ਉਹ ਵੀ ਇਹੀ ਜਲਦੀ ਫੜ ਲਵਾਂਗੇ। ਇਹ ਵਿਅਕਤੀ ਸਾਡੇ ਕੋਲ ਇਸ ਟਾਈਮ ਰਿਮਾਂਡ ਤੇ ਹੈ, ਪੁੱਛਗਿੱਛ ਚੱਲ ਰਹੀ ਹੈ, ਉਹ ਨਵਾਂ ਖੁਲਾਸਾ ਹੋਇਆ ਤਾਂ ਦੱਸਾਂਗੇ ਤੁਹਾਨੂੰ।
ਸਰ, ਕਿੰਨੇ ਇਹ ਜਿਹੜੇ ਆਪਣਾ ਕਿੰਨੇ ਦਿਨ ਦਾ ਇਹਦਾ ਰਿਮਾਂਡ ਹੈਗਾ?
ਕਿੰਨੇ ਦਿਨ ਦਾ ਰਿਮਾਂਡ ਹੈ?
ਅੱਜ ਅਸੀਂ ਇਹਨੂੰ ਅਦਾਲਤ 'ਚ ਪੇਸ਼ ਕੀਤਾ ਸੀ ਕਿ ਤਿੰਨ ਦਾ ਰਿਮਾਂਡ ਮਿਲਿਆ ਤੇ ਫਰਦਰ ਪੁੱਛਗਿੱਛ ਕਰ ਰਹੇ ਤੋਂ।
ਸਰ, ਕਿੰਨੇ ਰੌਂਦ ਬਰਾਮਦ ਹੋਏ ਜੀ?
ਟੋਟਲ ਜਿਹੜੀ ਇਸ ਟਾਈਮ ਦੀ ਬਰਾਮਦਗੀ ਹੈ ਉਹ ਤਿੰਨ ਜਿਹੜੇ ਬ- ਬੱਤੀ ਬੋਰ ਦੇ ਕੰਟਰੀ ਮੇਡ ਪਿਸਟਲ ਨੇ ਤੇ ਨਾਲ ਇੱਕ ਨੌ ਰੌਂਦ ਨੇ।
ਸਰ, ਇਹਦਾ ਰਿਕਾਰਡ ਜਿਹੜਾ ਉਹ ਕ੍ਰਿਮੀਨਲ ਹੈ ਕਿ ਜਾਂ ਕਿਵੇਂ, ਜਿਹੜਾ ਪਿਛੋਕੜ ਹੈ ਇਹਦਾ ਜੀ?
ਫਿਲਹਾਲ ਜਿਹੜੀ ਐਸ ਪਰ ਰਿਕਾਰਡ ਜਿਹੜਾ ਇਹਦੀ ਉਮਰ ਬਾਈ ਸਾਲ ਹੈਗੀ ਹੈ, ਪਹਿਲਾਂ ਤਾਂ ਪਰਚੇ ਪਰਚਾ ਕੋਈ ਹੈਗਾ ਨਹੀਂ ਹੈ।
ਅੱਛਾ, ਇਹ ਨਵਾਂ ਪਹਿਲੀ ਵਾਰੀ ਇਹ ਜਿਹੜਾ ਪਰ
ਇਹ ਇੱਕ ਪੁੱਛਗਿੱਛ ਚੱਲ ਰਹੀ ਹੈ, ਕੋਈ ਕੋਈ ਫ- ਜਿਹੜਾ ਰਿਕਾਰਡ ਦਾ ਐਜ਼ ਪਰ ਰਿਕਾਰਡ ਤਾਂ ਨਹੀਂ ਹੈਗਾ, ਪਰ ਪੁੱਛਗਿੱਛ ਚੱਲ ਰਹੀ ਹੈ ਕਿ ਜੇ ਪਹਿਲਾਂ ਕੋਈ ਇਹਨੇ ਵਾਰਦਾਤ ਕਿਸੇ ਨੂੰ ਇਨਵੋਲਵ ਹੋਵੇਗਾ ਤਾਂ ਤੱਕ ਨੋਟਿਸ ਲਿਆਵਾਂਗੇ ਆਪਾਂ।
ਤੇ ਸਰ, ਇਹਨੇ ਪਹਿਲਾਂ ਵੀ ਕੋਈ ਇਹੋ ਜਿਹਾ ਵੈਪਨ ਲਿਆਣ ਕੇ ਕਿਸੇ ਨੂੰ ਦਿੱਤੇ ਆ ਜਾਂ ਨਹੀਂ, ਇਹਦੇ ਬਾਰੇ ਵੀ ਕੋਈ ਪੁੱਛਗਿੱਛ ਕੀਤੀ ਹੈ ਜੀ?
ਇਹਦੇ ਜਿਹੜੇ ਦੋ ਸਾਥੀ ਇਹਨਾਂ ਵਾਲੇ ਉਹ ਫੜਨੇ ਬਾਕੀ ਹੈ ਤੇ ਇੱਕ ਜਿਹੜਾ ਇਹ ਵਿਅਕਤੀ ਹੈ, ਇਹ ਜਿਹੜੀ ਪ- ਜਿਹਨੂੰ ਦੱਸੀ ਤੁਹਾਨੂੰ ਗੱਲ ਕਿ ਇਹ ਹਾਲੇ ਰਿਮਾਂਡ ਤੇ ਹੈਗਾ ਵਾ, ਪੁੱਛਗਿੱਛ ਚੱਲ ਰਹੀ ਹੈ, ਕੋਈ ਫਰਦਰ ਗੱਲ ਹੁੰਦਾ ਤਾਂ ਨੋਟਿਸ ਲਿਆਵਾਂਗੇ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।